ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦੀ ਮਹਾਨ ਸ਼ਹੀਦੀ ਨੂੰ ਕੋਟਨ ਕੋਟ ਪ੍ਰਣਾਮ। ਆ ਦੇਖੋ, ਜਦੋਂ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਰਸਤੇ ਵਿੱਚ ਟੈਕਸ ਲਾਇਆ ਸੀਗਾ, ਉਸ ਟੈਕਸ ਨੂੰ ਦਰਸਾਉਂਦੇ ਹੋਏ ਇਹ ਜੋ ਸਟੈਚੂ ਬਣਾਏ ਹੋਏ ਨੇ। ਦੇਖੋ ਕਿੰਨੀ ਮਹਾਨ ਕਲਾਕਾਰੀ ਕਰਕੇ ਸਿੱਖ ਇਤਿਹਾਸ ਦੇ ਮਹਾਨ ਯੋਧੇ ਆ ਟੈਕਸ ਦੇਣ ਦੇ ਆ ਮੁਗਲ। ਆ ਧੰਨ ਧੰਨ ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ, ਦੋਨੋਂ ਮਹਾਨ ਯੋਧੇ ਆ ਟੈਕਸ ਲੈ ਕੇ ਆਉਂਦੇ ਪਏ ਨੇ। ਦੇਖੋ, ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆ ਉਹਨਾਂ ਦੀ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਅਤਿ ਸੁੰਦਰ ਮਹਾਨ ਗੁਰੂ ਘਰ ਜਿਹੜਾ ਹੈ ਉਹ ਸੁਭਾਇਮਾਨ ਹੈ। ਇੱਥੇ ਅੱਜ ਦਰਸ਼ਨਾਂ ਨੂੰ ਆਏ ਸੀ ਕਿਤੇ, ਬੜਾ ਇਤਿਹਾਸਕ ਸਥਾਨ ਹੈ। ਇਹ ਸਥਾਨ ਤਰਨਤਾਰਨ ਤੋਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਦੇ ਰੋਡ ਦੇ ਉੱਪਰ ਹੀ ਸੁਭਾਇਮਾਨ ਆ ਤੇ ਸੰਗਤਾਂ ਜਦੋਂ ਬਾਬਾ ਬੁੱਢਾ ਸਾਹਿਬ ਨੂੰ ਜਾਂਦੀਆਂ ਨੇ ਤੇ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸਥਾਨ ਤੇ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਬੜਾ ਵੱਡਾ ਮਹਾਨ ਅਸਥਾਨ ਹੈ ਤੇ ਆ ਨਾਲ ਹੀ ਰੋਡ ਹੈ ਵੱਡਾ ਹਾਈਵੇ, ਇਹ ਰੋਡ ਹੈ, ਇਹ ਰੋਡ ਬਾਬਾ ਬੁੱਢਾ ਸਾਹਿਬ ਨੂੰ ਜਾਂਦਾ। ਤੇ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੇ ਤਕਰੀਬਨ ਦਸ ਬਾਰਾਂ ਦਿਨ ਇੱਥੇ ਟੈਕਸ ਲਾਇਆ ਸੀਗਾ, ਉਸ ਤੋਂ ਬਾਅਦ ਵਿੱਚ ਇਹਨਾਂ ਦੀ ਸ਼ਹੀਦੀ ਹੋਈ ਸੀਗੀ। ਇਹ ਸਾਰੇ ਤੁਸੀਂ ਦੇਖ ਰਹੇ ਹੋ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।